ਪੂਰੀ ਸੋਹਣੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਰੇਟ ਦੀ ਆਪਾਂ ਗੱਲ ਕਰੀਏ, ਸੋਲਾਂ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ ਜੀ। ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਕਰ ਲਾਂਗੇ ਰੇਟ। ਤੁਹਾਨੂੰ ਜਗ੍ਹਾ ਵੀ ਪਸੰਦ ਆਊਗੀ, ਕੋਠੀ ਵੀ ਪਸੰਦ ਆਊਗੀ, ਏਰੀਆ ਵੀ ਪਸੰਦ ਆਊਗਾ। ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਫਰੀ ਚਲਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਰੇਟ ਆਪਾਂ ਲੈ ਕੇ ਪਹੁੰਚੇ ਹਾਂ ਜੀ ਜਮਾਂ ਹੀ ਘੱਟ, ਸੋਲਾਂ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਹੈ ਜੀ। ਇੱਕ ਵਾਰੀ ਘਾਟਾ ਵਾਧਾ ਕੀਤਾ ਜਾਊਗਾ। ਕੋਠੀ ਆਪਾਂ ਵਧੀਆ ਲੈ ਕੇ ਪਹੁੰਚੇ ਹਾਂ। ਜਿਹੜੀ ਗਲੀ ਲੱਗਦੀ ਹੈ ਜੀ, ਬਹੁਤ ਖੁੱਲੀ ਡੁੱਲੀ ਆਪਾਂ ਨੂੰ ਗਲੀ ਮਿਲ ਜੂਗੀ। ਦੋ ਗਲੀਆਂ ਇਹਨੂੰ ਲੱਗਦੀਆਂ, ਇੱਕ ਤਾਂ ਫਰੰਟ ਤੇ ਤੇ ਇੱਕ ਬਿਲਕੁਲ ਸਾਹਮਣੇ ਸੀ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਗ੍ਹਾ ਆਪਾਂ ਨੂੰ ਇੱਕ ਸੌ ਚਾਲੀ ਗਜ਼ ਮਿਲੂਗੀ। ਇੱਕ ਸੌ ਚਾਲੀ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਕਿਚਨ ਤੋਂ ਲੈ ਕੇ ਮੇਨ ਗੇਟ ਵਗੈਰਾ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂ ਤੇ ਪਰਲੀ ਸਾਈਡ, ਬਾਹਰਲੀ ਸਾਈਡ ਇੱਕ ਆਪਾਂ ਨੂੰ ਰੂਮ ਵੀ ਦੇਖਣ ਨੂੰ ਮਿਲੂਗਾ ਜੀ, ਜਿਹਦਾ ਗੇਟ ਇੱਕ ਪਾਸਿਓਂ ਤਾਂ ਬਾਹਰ ਹੈ ਤੇ ਇੱਕ ਪਾਸਿਓਂ ਅੰਦਰ ਹੈ ਜੀ। ਬਾਕੀ ਜਿਹੜਾ ਜਿੰਨਾ ਵੀ ਏਰੀਆ ਸਾਰਾ ਪੱਕਾ ਮਾਲਕ ਨੇ ਕਰਵਾਇਆ ਹੋਇਆ। ਥੱਲੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਬੈੱਡ ਦੇ ਵਿੱਚ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਬਾਕੀ ਵਧੀਆ ਬੈਡਰੂਮਸ, ਵਧੀਆ ਕਿਚਨ, ਵਧੀਆ ਜੋੜੀਆਂ, ਡਬਲ ਡੋਰ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ, ਕਮੀ ਪੇਸ਼ੀ ਕੋਈ ਨਹੀਂ। ਤੁਹਾਨੂੰ ਸਭ ਤੋਂ ਪਹਿਲਾਂ ਮੈਂ ਡਰਾਇੰਗ ਰੂਮ ਵਿੱਚ ਲੈ ਕੇ ਚੱਲਦਾ ਜੀ। ਤੁਹਾਨੂੰ ਮੈਂ ਕਿਹਾ ਸੀਗਾ ਇੱਕ ਗੇਟ ਤਾਂ ਇਹਦਾ ਬਾਹਰਲੀ ਸਾਈਡ ਮਿਲ ਜੂਗਾ ਜੀ, ਇੱਕ ਆਪਾਂ ਨੂੰ ਅੰਦਰਲੀ ਸਾਈਡ ਮਿਲ ਜੂਗਾ। ਬਾਕੀ ਰੰਗ ਰੋਗਨ ਦਾ ਕੰਮ ਵਧੀਆ ਹੋਇਆ ਤੇ ਮਾੜਾ ਮੋਟਾ ਆਪਾਂ ਨੂੰ ਮਿਲੂਗਾ ਜੀ ਘੱਟ ਵੱਧ, ਮਤਲਬ ਕਿ ਰੰਗ ਜਿਹੜਾ ਖਰਾਬ ਹੋਇਆ ਪਿਆ ਹੈਗਾ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਰਹੇ ਹੋ, ਵਧੀਆ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਰੇਟ ਹੋਰ ਵੀ ਹੋ ਜਾਊਗਾ। ਬਾਕੀ ਘਰ ਸੋਹਣਾ ਬਣਿਆ ਹੋਇਆ, ਤੁਹਾਨੂੰ ਵੀਡੀਓ ਮੈਂ ਦਿਖਾਈ ਰਿਹਾ ਸੀ। ਤੇ ਪਹਿਲਾ ਜਿਹੜਾ ਬੈੱਡਰੂਮ ਹੈ, ਇਹਦੇ ਅੰਦਰ ਤੁਹਾਨੂੰ ਮੈਂ ਲੈ ਕੇ ਚੱਲਦਾ। ਫਸਟ ਬੈੱਡਰੂਮ ਚੈੱਕ ਕਰੋ, ਵਧੀਆ ਬੈੱਡਰੂਮ ਹੈ ਜੀ। ਵਧੀਆ ਥੱਲੇ ਆਪਾਂ ਨੂੰ ਫਰਸ਼ ਲੱਗਿਆ ਹੋਇਆ ਮਿਲ ਜੂਗਾ ਤੇ ਹਰ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਜਿਹੜਾ ਇਹ ਤੁਸੀਂ ਬੈੱਡਰੂਮ ਚੈੱਕ ਕਰ ਰਹੇ ਹੋ ਜੀ, ਇਹਦੇ ਵਿੱਚ ਆਪਾਂ ਨੂੰ ਏਸੀ ਵਗੈਰਾ ਲੱਗਿਆ ਹੋਇਆ ਮਿਲ ਜੂਗਾ ਤੇ ਨਾਲ ਆਪਾਂ ਨੂੰ ਇੱਕ ਸਟੋਰ ਰੂਮ ਅਟੈਚ ਮਿਲ ਜੂਗਾ। ਵੀਡੀਓ 'ਚ ਤੁਸੀਂ ਸਾਰਾ ਕੁਝ ਚੈੱਕ ਕਰ ਰਹੇ ਹੋ ਜੀ ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਸਬਸਕ੍ਰਾਈਬ ਵੀ ਕਰ ਦਿਓ। ਨਾਲ ਦੀ ਨਾਲ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਤੇ ਹੁਣ ਤੁਸੀਂ ਦੇਖ ਰਹੇ ਹੋ ਜੀ ਸੈਕੰਡ ਵਾਲਾ ਬੈੱਡਰੂਮ। ਤੁਸੀਂ ਚੈੱਕ ਕਰੋ ਜੀ, ਬੈੱਡਰੂਮਸ ਪੂਰੇ ਵਧੀਆ ਬਣੇ ਹੋਏ ਨੇ, ਖੁੱਲੇ ਡੁੱਲੇ ਮਾਲਕ ਨੇ ਵਧੀਆ ਬਣਾਏ ਹੋਏ ਨੇ।
ਬਾਕੀ ਤੁਹਾਨੂੰ ਮੈਂ ਕਿਹਾ ਸੀਗਾ ਰੰਗ ਤਾਂ ਵਧੀਆ ਜੀ, ਪਰ ਥੱਲੇ ਥੱਲੇ ਤੋਂ ਆਪਾਂ ਨੂੰ ਲੇਹਾ ਹੋਇਆ ਮਿਲੂਗਾ ਜੀ, ਕਿਉਂਕਿ ਉਹ ਆਪਾਂ ਨੂੰ ਪਤਾ ਹੀ ਹੈ ਜੀ ਥੱਲੇ ਥੱਲੇ ਤੋਂ ਖਰਾਬ ਹੋਇਆ ਬਿਨਾਂ ਰਹਿੰਦਾ ਹੀ ਨਹੀਂਗਾ। ਬਾਕੀ ਸਾਰਾ ਕੁਝ ਤੁਸੀਂ ਚੈੱਕ ਕਰੋਗੇ, ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ, ਹਰ ਚੀਜ਼ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ, ਪੂਰੀ ਜਾਣਕਾਰੀ ਦੀ ਆਪਾਂ ਗੱਲ ਕਰ ਰਹੇ ਹਾਂ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਲਿਓ ਆਪ ਹੀ, ਚੁਰਾਨਵੇਂ ਇੱਕ ਸੌ ਅਠੱਤਰ ਪੱਚੀ ਤਿੰਨ ਸੌ ਸਤਵੰਜਾ ਇਹ ਮਾਲਕ ਦਾ ਨੰਬਰ ਹੈ ਜੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, ਚੁਰਾਨਵੇਂ ਇੱਕ ਸੌ ਅਠੱਤਰ ਪੱਚੀ ਤਿੰਨ ਸੌ ਸਤਵੰਜਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਆਪ ਹੀ ਤੁਸੀਂ ਗੱਲ ਕਰ ਲਿਓ। ਸੋਲਾਂ ਲੱਖ ਰੁਪਈਆ ਮਾਲਕ ਨੇ ਰੇਟ ਮੰਗੇ, ਬਾਕੀ ਕਹਿੰਦੇ ਸੀਗੇ ਘਾਟਾ ਵਾਧਾ ਕਰਕੇ ਮੌਕੇ ਤੇ ਸੇਲ ਕਰ ਦਾਂਗੇ। ਤੇ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਬਾਕੀ ਜਗ੍ਹਾ ਤੇ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ, ਕੋਠੀ, ਮਕਾਨ ਜੇ ਤੁਹਾਡੇ ਕੋਲੇ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਹੈ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਚਾਹੇ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਚਲਾ ਦਾਂਗੇ। ਤੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜੀ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਹਰ ਰੋਜ਼ ਹਰ ਵੀਡੀਓ ਨੂੰ। ਬਾਕੀ ਮੈਂ ਉਮੀਦ ਕਰਦਾ ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚਿਆ ਤੁਹਾਨੂੰ ਪਸੰਦ ਆ ਗਈ ਹੋਵੇਗੀ, ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਆ ਤਾਂ ਜ਼ਰੂਰ ਸਪੋਰਟ ਕਰਿਓ, ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਜੀ ਇੱਕ ਹੋਰ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ, ਤੁਹਾਡੇ ਕਮੈਂਟ ਮੈਂ ਸਾਰੇ ਚੈੱਕ ਕਰਦਾ ਹੁੰਦਾ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਲੈ ਕੇ ਪਹੁੰਚਦੇ ਹਾਂ ਘਰ, ਕੋਠੀ, ਮਕਾਨ ਤੁਹਾਡੇ ਵਾਸਤੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।